ਫਿਰੋਜ਼ਪੁਰ ਵਿੱਚ ਹੋਈ ਕਤਲੋਗਾਰਤ, ਇੱਕੋ ਪਰਿਵਾਰ ਦੇ ਤਿੰਨ ਜੀਆਂ ਦਾ ਗੋਲੀਆਂ ਮਾਰ ਕੇ ਕੀਤਾ ਕਤਲ। ਅੱਜ ਸਵੇਰੇ ਫਿਰੋਜ਼ਪੁਰ ਸ਼ਹਿਰ ਵਿੱਚ ਉਸ ਸਮੇਂ ਦਹਿਸ਼ਤ ਫੈਲ ਗਈ, ਜਦੋਂ ਕੁਝ ਲੋਕਾਂ ਵੱਲੋਂ ਇੱਕ ਵਰਨਾ ਕਾਰ ਤੇ ਸਵਾਰ ਲੋਕਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਮਰਨ ਵਾਲੇ ਤਿੰਨੋਂ ਜਣੇ ਇੱਕ ਪਰਿਵਾਰ ਦੇ ਮੈਂਬਰ ਦੱਸੇ ਜਾ ਰਹੇ ਹਨ। ਘਟਨਾ ਦੇ ਤੁਰੰਤ ਬਾਅਦ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਕਾਤਲਾਂ ਦੀ ਭਾਲ ਕੀਤੀ ਜਾ ਰਹੀ ਹੈ। ਘਟਨਾ ਨਿੱਜੀ ਰੰਜਿਸ਼ ਦਾ ਨਤੀਜਾ ਦੱਸੀ ਜਾ ਰਹੀ ਹੈ।
ਅੱਛਾ, ਤੇ ਇਹ ਬਾਕੀ ਪਰਿਵਾਰ ਠੀਕ ਹੈ ਜੀ?
ਹਾਂ, ਇੱਕ ਘੁੱਗੀ ਦੇ ਗੋਲੀ ਵੱਜੀ, ਇੱਕ ਹੋਰ ਮੁੰਡੇ ਦੇ ਵੱਜੀ।
ਹੂੰ ਅੱਛਾ, ਤੇ ਕੋ ਪਤਾ ਲੱਗਿਆ ਕਾਹਦੇ ਤੇ ਆਏ, ਕਾਹਦੇ ਤੇ ਨਹੀਂ?
ਨਾ ਨਾ ਭਾਈ, ਇਹਦੇ ਨਹੀਂ ਪਤਾ ਲੱਗੇ।
ਇਹ ਮੋਟਰਸਾਈਕਲ ਤੇ ਜਾਂਦੇ ਪਏ ਸੀ।
ਕਾਰ ਚ ਕਾਰ ਚ ਵੀ ਜਾਂਦੇ ਪਏ ਇਹ।
ਹੂੰ
ਪਹਿਲਾਂ ਛੇ ਸੱਤ ਬੰਦੇ ਖੜੇ ਹੋਏ ਸੀ, ਅੱਗੋਂ ਦਾ ਨਹੀਂ ਪਤਾ ਭਾਜੀ।
ਅੱਛਾ, ਤਾਂ ਬਿਲਕੁਲ ਇਹ
ਭੈਣ ਦੀ।
ਕਿਤੇ ਜਾ ਰਹੇ ਸੀਗੇ?
ਇਹ ਕਿਤੇ ਜਾ ਰਹੇ ਸੀ, ਪਤਾ ਨੀ ਕਿੱਥੇ ਚੱਲੇ ਸੀਗੇ, ਤੇ ਮਗਰੇ ਹੀ ਆਏ ਨੇ, ਮਗਰੇ ਉਹਨਾਂ ਨੇ ਮਾਰਿਆ ਏ।
ਕਿੰਨੇ ਜਾਣੇ ਸੀਗੇ?
ਇਹ ਤਿੰਨ ਜਣੇ ਸੀ, ਤਿੰਨੇ ਭੈਣ ਭਰਾ ਬੈਠੇ ਸੀਗੇ।
ਤੇ ਜਿਨ੍ਹਾਂ ਦੀ ਮੌਤ ਹੋਈ ਹੈ?
ਆਹ ਇੱਕ ਤਾਂ ਹੋ ਗਈ ਤੇ ਦੋ ਮੁੰਡਿਆਂ ਨੂੰ ਲੈ ਗਏ ਨੇ, ਪਤਾ ਨਹੀਂ ਉਹਨਾਂ ਦਾ ਜੇ।
ਗੱਲਬਾਤ ਅਸੀਂ ਕੰਮ ਤੋਂ ਜਾ ਰਹੇ ਸੀਗੇ, ਰੋਟੀ ਖਾਣ ਚੱਲੇ ਸੀਗੇ ਘਰੇ, ਤੇ ਰਸਤੇ ਤਿੰਨ ਜਾਣੇ ਪਏ ਨੇ, ਠੀਕ ਆ ਜੀ। ਉਹਨਾਂ ਕੋਲ ਪਿਸਤੌਲ ਸੀਗਾ, ਸਾਡੇ ਕੋਲ ਮੋਟਰਸਾਈਕਲ ਉਹਨਾਂ ਸਾਡੇ ਸਿਰ ਤੇ ਰੱਖ ਕੇ ਹਿਸਾਬ ਨਾਲ ਖੋਹ ਕੇ ਲੈ ਕੇ ਗਿਆ ਮੋਟਰਸਾਈਕਲ ਸਾਡੇ ਵਾਲਾ, ਉਹ ਖੋਹ ਕੇ ਤੇ ਨਿਕਲ ਗਏ ਆ। ਹਾਂਜੀ। ਉਹ ਵੀ ਬਾਈਕ ਤੇ ਸੀਗੇ, ਬਾਈਕ ਆਪਦਾ ਸੁੱਟ ਕੇ ਉੱਥੇ ਖੜਾ ਹੋਇਆ ਬਾਈਕ, ਜਿੱਥੇ ਅਸੀਂ ਕੰਮ ਤੇ ਲੱਗੇ ਉੱਥੇ ਖੜਾ ਹੋਇਆ ਬਾਈਕ। ਹਾਂਜੀ, ਡੀਲੈਕਸ ਮੋਟਰਸਾਈਕਲ ਸੀਗਾ ਸਾਡਾ ਬਲੈਕ ਕਲਰ ਦਾ। ਹਾਂਜੀ।
ਭਾਈ, ਕਿੱਥੋਂ ਦਾ ਰਹਿਣ ਵਾਲਾ ਤੂੰ?
ਆਪਣੇ ਸੋਕੜ ਨਹਿਰ ਦਾ ਭਾਈ।
ਮੋਟਰਸਾਈਕਲ ਦਾ ਨੰਬਰ ਪਤਾ?
ਮੋਟਰਸਾਈਕਲ ਦਾ ਨੰਬਰ ਵੱਡੇ ਵੇਲੇ ਨੂੰ ਪਤਾ ਉਹਦਾ ਸੀਗਾ, ਉਹ ਲੱਗਾ ਸੀਗਾ ਭਗਤ ਸਿੰਘ ਕੋਲ।
ਕਹਿੰਦੇ ਆਏ ਨੇ ਉਹ।
ਹਾਂ, ਚਾਰ ਜਣੇ ਸੀ ਇਹ ਪਰਿਵਾਰ ਆ?
ਇਹ ਦੋ ਕਿ ਤਿੰਨ ਜਣੇ ਸੀ ਉਹ।
ਤੇ ਇਹ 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 ਕੁੜੀ ਦਾ ਵਿਆਹ ਸੀ?
ਹਾਂ, ਇਹ ਚਾਰ ਜਣੇ। ਹਾਂ, ਇਹ ਕੁੜੀ ਦਾ ਵਿਆਹ ਸੀ।
ਅੱਛਾ, ਤੇ ਬਾਕੀ ਪਰਿਵਾਰ ਇਹਨਾਂ ਦਾ?
ਬਾਕੀ ਪਰਿਵਾਰਾਂ ਦਾ ਉਹ ਲੱਗੇ ਫਿਰਦੇ, ਸਾਰੇ ਉੱਥੇ ਖੜੇ ਸੀ।
ਪਰਲੇ ਪਾਸੇ?
ਹਾਂਜੀ, ਉਹ ਸਾਰੇ ਉਧਰ ਖੜੇ।
ਅੱਛਾ, ਉਹ ਠੀਕ ਨੇ? ਉਹਨਾਂ ਦੇ ਲੱਗੀਆਂ ਗੋਲੀ ਕਿ ਨਹੀਂ?
ਉਹਨਾਂ ਦੇ ਉਹਨਾਂ ਦੇ ਪਰਿਵਾਰ ਤੇ ਗੋਲੀਆਂ ਲੱਗੀਆਂ, ਸਿਰਫ ਆਹ ਚਾਰ ਜੀਆਂ ਦੇ ਲੱਗੇ, ਭੈਣ ਭਰਾ ਸੀ ਸਾਰੇ।
ਹੂੰ ਅੱਛਾ, ਭੈਣ ਭਰਾ ਸੀ।
ਭੈਣ ਭਰਾਵਾਂ ਦੇ ਲੱਗੀ, ਭੈਣ ਭੈਣ ਮਰ ਗਈ ਆ।
ਹਾਂ, ਤਾਂ ਬਿਲਕੁਲ ਜਿਹੜੀ ਅਹ, ਸਥਿਤੀ ਆ ਬੜੀ।
ਕੀ ਨਾਮ ਹੈ ਕੀ ਨਾਮ ਹੈ?
ਹਾਂਜੀ, ਆਪਣਾ ਕੀਰਤਨ ਸਿੰਘ।
ਤੁਸੀਂ ਦੇਖਿਆ ਮੌਕੇ ਤੇ ਹੀ?
ਨਹੀਂ, ਮੌਕੇ ਤੇ ਨਹੀਂ।
ਗੱਡੀ ਤੇ ਅ, ਇਹ ਦਲ- ਦਲਦੀਪ ਸਿੰਘ, ਜੌਂਟੀ, ਅਨਮੋਲ ਅਨਮੋਲ ਸਿੰਘ ਤੇ ਨਾਲ ਉਹਨਾਂ ਦੇ ਜਸਪ੍ਰੀਤ ਕੌਰ, ਇਹ ਗੱਡੀ ਤੇ ਜਾ ਰਹੇ ਸਨ ਤੇ ਅ, ਇਹਨਾਂ ਨੂੰ ਇੱਥੇ ਤਿੰਨ ਮੋਟਰਸਾਈਕਲਾਂ ਤੇ ਛੇ ਨੌਜਵਾਨ ਜੋ ਅਣਪਛਾਤੇ ਆਏ, ਇਹਨਾਂ ਤੇ ਕਾਫੀ ਗੋਲਾਬਾਰੀ ਕੀਤੀ ਹੈ, ਜਿਸ ਤੋਂ ਬਾਅਦ ਇਹਨਾਂ ਚਾਰਾਂ ਜੋ ਜ਼ਖਮੀ ਨੇ ਇਹਨਾਂ ਨੂੰ ਹਸਪਤਾਲ ਵਿਖੇ ਲਿਆਇਆ ਗਿਆ ਵਾ, ਉੱਥੇ ਜੇਰੇ ਇਲਾਜ ਨੇ।
ਸਰ, ਮੌਤ ਕਿੰਨੇ
ਹਜੇ ਕੁਝ ਕਨਫਰਮ ਨਹੀਂ ਦੱਸ ਸਕਦੇ ਜੀ। ਚਾਰੇ ਜ਼ਖਮ ਜ਼ਖਮੀ ਜਿਹੜੇ ਵਿਕਟਮ ਨੇ, ਉਹਨਾਂ ਉਹਨਾਂ ਦਾ ਇਲਾਜ ਹਜੇ ਜੇਰੇ ਇਲਾਜ ਨੇ। ਉਸ ਤੋਂ ਬਾਅਦ ਤੁਹਾਨੂੰ ਕੁਝ ਕਨਫਰਮ ਕਰਕੇ ਦੱਸ ਸਕਦੇ ਹਾਂ, ਅ, ਜਿਵੇਂ ਵੀ ਸਾਨੂੰ ਕੋਈ ਨਿਊਜ਼ ਮਿਲੇ।
ਸਰ, ਪੁਰਾਣੀ ਰੰਜਿਸ਼ ਦਾ ਮਾਮਲਾ ਤਾਂ ਨਹੀਂ?
ਇਹ ਜੀ ਹਜੇ ਮੁੱਢਲੀ ਤਫਤੀਸ਼ ਚੱਲ ਰਹੀ ਹੈ ਜੀ। ਹਜੇ ਜੋ ਜ਼ਖਮੀ ਨੇ ਉਹਨਾਂ ਨਾਲ ਗੱਲਬਾਤ ਵੀ ਨਹੀਂ ਹੋ ਪਾਈ। ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਵੀ ਕਿਸ ਤਰੀਕੇ ਦਾ ਮਾਮਲਾ।
ਫਿਰੋਜ਼ਪੁਰ ਤੋਂ ਅਰੁਣ ਕੁਮਾਰ ਮਹਿਰਾ ਦੀ ਰਿਪੋਰਟ।